ਹਾਂਜੀ, ਦੇਖੋ ਬੱਚਿਆਂ ਲਈ ਬਣਾਈ ਆਪਾਂ ਬਹੁਤ ਹੀ ਹੈਲਥੀ ਚੀਜ਼ ਘਰੇ, ਤੇ ਤੁਹਾਨੂੰ ਵੀਡੀਓ ਵਿੱਚ ਦੱਸਾਂਗੇ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਦੇਖੋ ਇਹਨੂੰ ਬਣਾ ਕੇ ਇਹਦੇ ਉੱਪਰ ਲਾਤੀਆਂ ਇਸ ਤਰ੍ਹਾਂ ਦਾਖਾਂ, ਕਿਉਂਕਿ ਬੱਚਿਆਂ ਨੂੰ ਤਾਂ ਹਰੇਕ ਕੰਮ 'ਚ ਆਰਟ ਚਾਹੀਦੀ ਹੈ। ਜਿੰਨਾ ਸੋਹਣਾ ਉਹਨਾਂ ਨੂੰ ਸਜਾ ਕੇ ਦੇ ਦਾਂਗੇ, ਓਨਾ ਹੀ ਉਹ ਖਾ ਲੈਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਬਣਾ ਰਹੇ ਇੱਕ ਬਹੁਤ ਹੀ ਹੈਲਥੀ ਚੀਜ਼। ਜਦੋਂ ਕਿ ਬੱਚੇ ਆਪਣੇ ਟਿਊਸ਼ਨ ਵਗੈਰਾ ਤੋਂ ਆਉਂਦੇ ਆ, ਦੇਖੋ ਸਕੂਲ ਚੋਂ, ਤੇ ਇੱਕਦਮ ਉਹਨਾਂ ਨੂੰ ਭੁੱਖ ਲੱਗੀ ਹੁੰਦੀ ਹੈ, ਤੇ ਬੱਚੇ ਜਿਹੜੀ ਹੈਲਥੀ ਚੀਜ਼ਾਂ ਉਹਨਾਂ ਤੋਂ ਭੱਜਦੇ ਆ, ਜਿਵੇਂ ਦੇਸੀ ਘਿਓ ਹੋ ਗਿਆ, ਡਰਾਈ ਫਰੂਟ ਹੋਇਆ, ਤਾਂ ਆਪਾਂ ਇਹ ਪੰਜ ਮਿੰਟਾਂ ਦੇ ਵਿੱਚ ਘਰੇ ਤਿਆਰ ਕਰ ਲਾਂਗੇ ਤੇ ਬਹੁਤ ਹੀ ਟੇਸਟੀ ਬਣਦੀ ਹੈ। ਤੁਸੀਂ ਬੱਚਿਆਂ ਨੂੰ ਜ਼ਰੂਰ ਤਿਆਰ ਕਰਕੇ ਘਰੇ ਦਿਓ। ਫੁੱਲ ਵੀਡੀਓ ਜ਼ਰੂਰ ਦੇਖਿਓ, ਜ਼ਿਆਦਾ ਸਮਾਂ ਵੀ ਨਹੀਂ ਲੱਗੂਗਾ ਤੇ ਬਹੁਤ ਵਧੀਆ ਚੀਜ਼ ਤਿਆਰ ਹੋਊਗੀ ਤੇ ਬੱਚਿਆਂ ਦੀ ਸਿਹਤ ਵੀ ਬਣੂਗੀ। ਹਾਂਜੀ, ਬੱਚੇ ਜਦੋਂ ਸਕੂਲ ਚੋਂ ਟਿਊਸ਼ਨ ਤੋਂ ਆਉਂਦੇ ਆ ਤਾਂ ਇੱਕਦਮ ਕਈ ਵਾਰੀ ਉਹਨਾਂ ਨੂੰ ਬਹੁਤ ਭੁੱਖ ਲੱਗੀ ਹੁੰਦੀ ਹੈ, ਤੇ ਆਪਾਂ ਕੁਝ ਬਣਾ ਕੇ ਰੱਖਦੇ ਆ ਉਹਨਾਂ ਦੇ ਵਾਸਤੇ, ਤੇ ਨਾਲੇ ਬਹੁਤ ਹੈਲਥੀ ਹੈ। ਤੇ ਇਹਦੇ ਲਈ ਆਪਾਂ ਡਰਾਈ ਫਰੂਟ ਲੈ ਲੈ ਲਏ, ਬਦਾਮ ਲਏ ਆਪਾਂ ਤੇ ਨਾਰੀਅਲ ਲੈ ਲਿਆ, ਕੱਟ ਲਿਆ ਇਹਨੂੰ ਥੋੜਾ ਜਿਹਾ, ਤੇ ਪੰਜ ਛੇ ਇਲਾਇਚੀਆਂ ਲਈਆਂ। ਤੇ ਤੁਸੀਂ ਜਿਹੜੇ ਵੀ ਤੁਹਾਡੇ ਕੋਲ ਡਰਾਈ ਫਰੂਟ ਹੈ ਜਾਂ ਜਿਹੜੇ ਵੀ ਬੱਚੇ ਤੁਹਾਡਾ ਖਾਂਦਾ, ਤੁਸੀਂ ਉਹ ਸਾਰੀਆਂ ਚੀਜ਼ਾਂ ਲੈ ਸਕਦੇ ਹੋ। ਤੇ ਪੰਜ ਮਿੰਟਾਂ 'ਚ ਹੀ ਤਿਆਰ ਹੋ ਜੂਗੀ। ਤੇ ਇਹਨੂੰ ਪੰਜ ਛੇ ਦਿਨਾਂ ਤੱਕ ਆਪਾਂ ਸਟੋਰ ਕਰਕੇ, ਹੁਣ ਤਾਂ ਜ਼ਿਆਦਾ ਸਮਾਂ ਹੀ ਕਰ ਸਕਦੇ ਹਾਂ, ਹਜੇ ਥੋੜੀ ਠੰਡ ਹੈਗੀ ਹੈ, ਗਈ ਨਹੀਂ ਹੈਗੀ, ਤੇ ਤੁਸੀਂ ਪਰ ਇਹਨੂੰ ਗਰਮੀ ਦੇ ਵਿੱਚ ਵੀ ਬਣਾ ਸਕਦੇ ਹੋ। ਹਾਂਜੀ, ਆਪਾਂ ਕੜਾਈ ਦੇ ਵਿੱਚ ਦੇਸੀ ਘਿਓ ਪਾ ਲਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਕਰ ਲਾਂਗੇ ਗਰਮ। ਬੰਦ ਕਰ। ਘਿਓ ਗਰਮ ਰੱਖਤਾ ਤੇ ਆਪਾਂ ਇਹ ਨਾਰੀਅਲ ਲਿਆ ਥੋੜਾ ਜਿਹਾ, ਬਦਾਮ ਲਏ ਆ ਤੇ ਇਲਾਇਚੀਆਂ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਾਂਗੇ। ਤੇ ਜੇ ਬੱਚੇ ਤੁਹਾਡੇ ਖਾ ਲੈਂਦੇ ਆ, ਤੁਸੀਂ ਥੋੜਾ ਜਿਹਾ ਦਰਦਰਾ ਪੀਸ ਲਿਓ। ਜੇ ਨਹੀਂ ਖਾਂਦੇ, ਚੋਰੀ ਛੁਪੇ ਵਾਲਾ ਆਪਾਂ ਕੰਮ ਕਰਨਾ, ਉਹਨਾਂ ਨੂੰ ਖਵਾਉਣਾ, ਤਾਂ ਤੁਸੀਂ ਇਹਨੂੰ ਬਿਲਕੁਲ ਬਰੀਕ ਕਰ ਲਿਓ। ਹਾਂਜੀ, ਇਹ ਲੈ ਲਿਆ ਆਪਾਂ ਕਣਕ ਦਾ ਆਟਾ ਆਪਣਾ ਜਿਹੜਾ ਘਰੇ ਯੂਜ਼ ਕਰਦੇ ਆ, ਤੇ ਇਹਨੂੰ ਆਪਾਂ ਦੇਸੀ ਘਿਓ ਦੇ ਵਿੱਚ ਪਾ ਲਾਂਗੇ ਤੇ ਚੰਗੀ ਤਰ੍ਹਾਂ ਭੁੰਨ ਲਾਂਗੇ। ਤੇ ਤੁਸੀਂ ਇਹ ਦੇਖਣਾ ਹੈਗਾ ਵੀ ਇਹ ਟੱਕ ਜੀ ਨਾਲ ਤੁਸੀਂ ਪਾ ਲਿਓ ਜਿੰਨਾ ਕੁ ਤੁਸੀਂ ਬਣਾਉਣਾ, ਵੀ ਘਿਓ ਉੱਤੋਂ ਦੀ ਹੋਵੇ, ਜ਼ਿਆਦਾ ਸੁੱਕਿਆ ਨਾ ਹੋਵੇ ਵਿੱਚ, ਇਸ ਤਰ੍ਹਾਂ ਨਾ ਘਿਓ ਉੱਪਰੋਂ ਤੈਰਦਾ ਹੋਵੇ, ਕਿਉਂਕਿ ਇਹਦੇ ਵਿੱਚ ਆਪਾਂ ਦੂਸਰਾ ਸਮਾਨ ਵੀ ਪਾਵਾਂਗੇ। ਤੇ ਦੇਖ ਲਿਓ ਤੁਸੀਂ ਪੰਜ ਸੱਤ ਮਿੰਟਾਂ ਦੇ ਵਿੱਚ ਹੀ ਇਹ ਬਹੁਤ ਟੇਸਟੀ ਚੀਜ਼ ਬਣ ਕੇ ਤਿਆਰ ਹੋ ਜਾਊਗੀ। ਤੇ ਤੁਸੀਂ ਅੱਠ ਦਸ ਦਿਨਾਂ ਬਾਅਦ ਇਹਨੂੰ ਥੋੜਾ ਜਿਹਾ ਬਣਾ ਕੇ ਰੱਖ ਲਿਆ ਕਰੋ, ਜਦੋਂ ਬੱਚੇ ਨੇ ਖਾ ਲਿਆ ਫਿਰ ਬਣਾ ਲਿਆ। ਹਾਂਜੀ, ਆਟੇ ਨੂੰ ਆਪਾਂ ਭੁੰਨਦੇ ਰਵਾਂਗੇ ਜਿੰਨਾ ਚਿਰ ਇਹ ਲਾਲ ਜਿਹਾ ਨਾ ਹੋ ਜਾਵੇ। ਖੁਸ਼ਬੂ ਬਹੁਤ ਸੋਹਣੀ ਆਉਣ ਲੱਗੀ। ਤੁਸੀਂ ਇਸ ਤਰ੍ਹਾਂ ਇਹਨੂੰ ਨਾਲ ਨਾਲ ਹਿਲਾਉਂਦੇ ਰਹੋ, ਵਿੱਚ ਸਲੋ ਫਲੇਮ ਕਰ ਲਿਆ ਕਰੋ, ਕਦੇ ਤੇਜ਼ ਹੋ ਜਾਂਦੀ ਹੈ।
ਮੰਮਾ, ਇਹ ਤੁਸੀਂ ਕੀ ਬਣਾ ਰਹੇ ਹੋ?
ਇਹ ਪੁੱਤ ਤੁਹਾਡਾ ਹੀ ਕੰਮ ਕਰਦੀ ਹੈ ਜਿਹੜਾ ਆ ਕੇ ਰੋਜ਼ ਕਹਿ ਦਿੰਦਾ ਸਕੂਲ ਚੋਂ ਵੀ ਭੁੱਖ ਲੱਗੀ ਹੈ।
ਅਸੀਂ ਆਟੇ ਨੂੰ ਦੇਖੋ ਭੁੰਨ ਲੈਣਾ ਬਿਲਕੁਲ, ਜਿੰਨਾ ਚਿਰ ਇਹ ਲਾਲ ਜਿਹਾ ਨਹੀਂ ਹੋ ਜਾਂਦਾ। ਥੋੜੇ ਜਿਹੇ ਚਿਰ ਬਾਅਦ ਹੀ, ਤਿੰਨ ਚਾਰ ਮਿੰਟਾਂ ਬਾਅਦ ਹੀ ਇਹਦਾ ਕਲਰ ਬਿਲਕੁਲ ਚੇਂਜ ਹੋ ਜਾਊਗਾ। ਤੇ ਬਾਕੀ ਉਹਨਾਂ ਕੁ ਟਾਈਮ ਲੱਗਦਾ ਜਿੰਨੀ ਕਿ ਆਪਾਂ ਚੀਜ਼ ਬਣਾਉਣੀ ਹੈਗੀ। ਸੁਖਮ ਮੇਰਾ ਬੇਟਾ ਜਮਾਂ ਵੀ ਉਹ ਨਹੀਂ ਖਾਂਦਾ ਡਰਾਈ ਫਰੂਟ ਵਗੈਰਾ, ਤੇ ਇਸ ਲਈ ਉਹਨੂੰ ਸਾਰਾ ਇਹ ਚੋਰੀ ਛੁਪੇ ਖਵਾਉਣ ਦੇ ਲਈ ਮੈਨੂੰ ਇਹ ਕੰਮ ਕਰਨਾ ਪੈਂਦਾ। ਤੇ ਤੁਸੀਂ ਵੀ ਜ਼ਰੂਰ ਬਣਾਇਓ ਜਿਹੜੇ ਬੱਚੇ ਨਹੀਂ ਖਾਂਦੇਗੇ। ਤੇ ਦੇਖੋ ਆਟਾ ਬਿਲਕੁਲ ਵੀ ਦੇਖੋ ਬਿਲਕੁਲ ਲਾਲ ਹੋ ਗਿਆ ਤੇ ਖੁਸ਼ਬੂ ਵੀ ਆਉਣ ਲੱਗ ਗਈ। ਇੱਥੇ ਆਪਾਂ ਗੈਸ ਦੀ ਫਲੇਮ ਥੋੜੀ ਸਲੋ ਕਰ ਲਾਂਗੇ ਤੇ ਇਹਨੂੰ ਉਤਾਰ ਲਾਂਗੇ ਨੀਚੇ। ਗੈਸ ਆਪਾਂ ਇਹਨੂੰ ਨੀਚੇ ਉਤਾਰ ਬਸ। ਹਾਂਜੀ, ਕੜਾਈ ਦੇਖੋ ਆਪਣੀ ਗਰਮ ਹੈਗੀ ਤੇ ਆਟਾ ਹਜੇ ਵੀ ਭੁੰਨ ਰਿਹਾ, ਤੇ ਇਸ ਕਰਕੇ ਆਪਾਂ ਇਹਨੂੰ ਨੀਚੇ ਉਤਾਰ ਲਾਂਗੇ ਤੇ ਨਾਲ ਨਾਲ ਹਿਲਾਉਂਦੇ ਰਵਾਂਗੇ। ਤੇ ਇਹਦੇ ਵਿੱਚ ਆਪਾਂ ਪਾ ਦਾਂਗੇ ਡਰਾਈ ਫਰੂਟ ਵਗੈਰਾ ਜਿਹੜੇ ਆਪਾਂ ਪੀਸੇ ਹੈਗੇ। ਨਾਲ ਤਾਂ ਇਹਦੇ ਨਾਲ ਆਟਾ ਥੋੜਾ ਜਿਹਾ ਠੰਡਾ ਹੋ ਜਾਊਗਾ ਤੇ ਇੱਕ ਵਾਰੀ ਇਹ ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ। ਇਲਾਇਚੀ ਤੁਸੀਂ ਜ਼ਰੂਰ ਪਾਇਓ, ਇਲਾਇਚੀ ਪਾਉਣ ਦੇ ਨਾਲ ਇਹ ਇਹਦਾ ਖੁਸ਼ਬੂ ਬਹੁਤ ਆਉਂਦੀ ਹੈ ਤੇ ਟੇਸਟ ਵੀ ਬਹੁਤ ਵਧੀਆ ਬਣ ਜਾਂਦਾ। ਆਪਾਂ ਮਿਕਸ ਕਰ ਲਏ ਦੇਖੋ ਤੁਸੀਂ, ਨਾਲੇ ਇਹ ਗਰਮ ਜਿਹੇ ਆਟੇ ਵਿੱਚ ਥੋੜੇ ਜਿਹੇ ਬਣ ਜਾਣਗੇ।
ਮੰਮਾ, ਕਿੰਨੀ ਸੋਹਣੀ ਖੁਸ਼ਬੂ ਆ ਰਹੀ ਹੈ ਨਾ।
ਹਾਂਜੀ, ਖੁਸ਼ਬੂ ਤਾਂ ਆਊਗੀ ਬੇਟਾ। ਤੇ ਦੇਖੋ ਜਦੋਂ ਆਪਾਂ ਰੋਸਟ ਕਰਦੇ ਹੁੰਨੇ ਆ ਤੇ ਉਹ ਕਰਨ ਦੀ ਆਪਾਂ ਨੂੰ ਜ਼ਰੂਰਤ ਨਹੀਂ, ਇਸ ਤਰ੍ਹਾਂ ਤੁਸੀਂ ਗਰਮ ਆਟੇ ਦੇ ਵਿੱਚ ਪਾ ਦਿਓ ਤੇ ਇਹ ਬਹੁਤ ਵਧੀਆ ਬਣ ਜਾਣਗੇ। ਇਹਨੂੰ ਮਿਕਸ ਕਰਕੇ ਆਪਾਂ ਥੋੜਾ ਜਿਹਾ ਠੰਡਾ ਹੋਣ ਦੇ ਲਈ ਰੱਖ ਦਾਂਗੇ। ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਦੂਸਰਾ ਸਮਾਨ ਪਾਵਾਂਗੇ। ਇਹਨੂੰ ਪੰਜ ਛੇ ਮਿੰਟ ਲਈ ਆਪਾਂ ਰੱਖ ਦਾਂਗੇ। ਹਾਂਜੀ, ਦੇਖੋ ਇਸ ਤਰ੍ਹਾਂ ਇਹਦੇ ਘਿਓ ਜਿਹਾ ਉੱਪਰ ਆ ਜੇ, ਜਿਵੇਂ ਦੇਖੋ ਘਿਓ ਤੈਰਦਾ ਫਿਰਦਾ। ਹੁਣ ਆਪਾਂ ਇਹਦੇ ਉੱਪਰ ਪਾਵਾਂਗੇ ਕੁੱਟੀ ਹੋਈ ਮਿਸ਼ਰੀ। ਇਹ ਡਲਾ ਮਿਸ਼ਰੀ ਲਈ ਆਪਾਂ ਧਾਗੇ ਵਾਲੀ, ਤੇ ਬੱਚਿਆਂ ਨੂੰ ਤੁਸੀਂ ਖੰਡ ਵਗੈਰਾ ਘੱਟ ਹੀ ਦਿਆ ਕਰੋ ਤੇ ਜਿੰਨਾ ਹੋ ਸਕੇ ਖੰਡ ਤੋਂ ਦੂਰ ਹੀ ਰਹੀਏ। ਸ਼ੱਕਰ ਵੀ ਪਾ ਲੈਂਦੇ ਆ ਕਈ, ਤੇ ਆਪਾਂ ਪਾਈਏਗੀ ਇਹਦੇ ਵਿੱਚ ਮਿਸ਼ਰੀ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹ ਪੀਸ ਚਾਹੇ ਤੁਸੀਂ ਘਰੇ ਲਿਆ ਕੇ ਪੀਸ ਲਓ, ਪਰ ਬਹੁਤੀਆਂ ਦੁਕਾਨਾਂ ਤੇ ਤਾਂ ਪੀਸੀ ਹੋਈ ਮਿਲ ਜਾਂਦੀ ਹੈ। ਤੇ ਇਹਨੂੰ ਆਪਾਂ ਹੁਣ ਕਰਾਂਗੇ ਇਹਦੇ ਵਿੱਚ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ, ਮਿਕਸ ਹੋ ਜੂਗੀ ਵਿੱਚ। ਦੇਖੋ ਆਪਾਂ ਇਹਦੇ ਵਿੱਚ ਮਿਸ਼ਰੀ ਕਰ ਲਈ ਮਿਕਸ, ਤੇ ਤੁਸੀਂ ਹੁਣ ਇਸ ਨੂੰ ਚਾਹੇ ਤਾਂ ਇਹਦੇ ਨਿੱਕੇ ਨਿੱਕੇ ਲੱਡੂ ਵੱਟ ਲਓ ਤੇ ਚਾਹੇ ਬਰਫੀ ਵਗੈਰਾ ਦੀ ਸ਼ੇਪ 'ਚ ਤੁਸੀਂ ਕੱਟ ਸਕਦੇ ਹੋ। ਤੇ ਦੇਖੋ ਬਹੁਤ ਵਧੀਆ ਬਣ ਕੇ ਤਿਆਰ ਹੋ ਗਏ, ਨਾਲੇ ਕਿੰਨੀ ਹੈਲਥੀ ਚੀਜ਼ ਬਣੀ ਹੈ ਦੇਖੋ। ਤੇ ਬੱਚੇ ਦਾ ਖਾ ਕੇ ਇਹਨੂੰ ਪੇਟ ਭਰ ਜੂ ਤੇ ਤੁਸੀਂ ਟੈਨਸ਼ਨ ਫ੍ਰੀ ਹੋ ਜਾਓਗੇ। ਤੁਸੀਂ ਜ਼ਰੂਰ ਟਰਾਈ ਕਰਿਓ। ਦੇਖਿਓ ਇਹ ਤੁਸੀਂ ਘਰੇ ਬਣਾ ਕੇ ਰੱਖ ਸਕਦੇ ਹੋ, ਹਫ਼ਤੇ ਬਾਅਦ ਫਿਰ ਬਣਾ ਲਿਆ ਥੋੜਾ ਥੋੜਾ। ਤੇ ਨਾਲੇ ਬੱਚਿਆਂ ਦੇ ਆਪਾਂ ਅੱਜ ਕੱਲ ਦੇਸੀ ਘਿਓ ਵਗੈਰਾ ਘੱਟ ਖਾਂਦੇ ਆ ਤੇ ਉਹ ਬਹੁਤ ਜ਼ਰੂਰੀ ਹੈ, ਤੇ ਇਸ ਤਰੀਕੇ ਨਾਲ ਖਾ ਲੈਣਗੇ। ਵਿੱਚ ਐਡ ਕਰ ਦਾਂਗੇ। ਹਾਂਜੀ, ਆਪਾਂ ਦੇਖੋ ਇਹਦੇ ਬਣਾ ਲਏ ਲੱਡੂ। ਤੇ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਪਲੀਜ਼, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਇਹ ਕਿਹੋ ਜਿਹੀ ਲੱਗੀ ਤੇ ਇਹ ਰੈਸਿਪੀ।
ਇਹਨਾਂ ਨੂੰ ਤਿਆਰ ਕਰਕੇ ਤੁਸੀਂ ਇਹਨਾਂ ਦੇ ਉੱਪਰ ਕੋਈ ਵੀ ਡਰਾਈ ਫਰੂਟ ਲਗਾ ਸਕਦੇ ਹੋ। ਮੈਂ ਦਾਖਾਂ ਲਗਾਈਆਂ ਨੇ, ਤੁਸੀਂ ਬਦਾਮ, ਕਾਜੂ ਵਗੈਰਾ ਕੱਟ ਕੇ ਕੁਝ ਵੀ ਲਗਾ ਸਕਦੇ ਹੋ ਤੇ ਇਹਦੇ ਨਾਲ ਬਹੁਤ ਸੋਹਣੀ ਮਠਿਆਈ ਵਾਂਗ ਲੱਗੂਗੀ ਬਿਲਕੁਲ। ਤੇ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ।